ਜੇ ਕੋਈ ਪਿਓ ਨੂੰ ਜੱਫੀ ਪਾਉਣਾ ਚਾਹੁੰਦਾ ਤਾਂ ਉਹਦੇ 'ਚ ਨਾ ਝੱਕ ਹੈ, ਪਤਾ ਨਹੀਂ ਕਿੱਡੀ ਵੱਡੀ ਸੰਗ ਹੈ, ਬੰਦੇ ਨੂੰ ਐਂ ਲੱਗਦਾ ਵੀ ਜਿਵੇਂ ਮੈਂ ਕੋਈ ਬਾਰਡਰ ਲੰਘ ਗਿਆ। ਹੁਣ ਮੈਂ ਜਦ ਯਾਰ ਐਂ ਕਰੂੰਗਾ, ਮੈਂ ਡੈਡੀ ਨੂੰ ਜਾ ਕੇ ਜੱਫੀ ਜੀ ਪਾਵਾਂ। ਕਈ ਕਹਿੰਦਾ ਯਾਰ ਮੈਨੂੰ ਇਹ ਡੁਪਲੀਕੇਟ ਜਿਹਾ ਲੱਗਦਾ ਕੰਮ, ਪਰ ਜਦੋਂ ਬਾਪੂ ਜਾ ਵੜਦਾ ਫਿਰ ਤਾਂਘ ਰਹਿੰਦੀ ਹੈ। ਆਪਣੇ ਨਿੱਜੀ ਤਜਰਬੇ ਦਾ ਹਵਾਲਾ ਦੇ ਕੇ ਮੈਂ ਚਾਹਣਾ ਕਿ ਤੁਸੀਂ ਲੋਕਾਂ ਦੀ ਹੈਜ਼ੀਟੇਸ਼ਨ ਨੂੰ ਦੂਰ ਕਿਵੇਂ ਕਰੋਗੇ?
ਤੇ ਮੈਂ ਗਿਆ ਤਾਂ ਮੈਂ ਪਾਪਾ ਜੀ ਨੂੰ ਜੱਫੀ ਪਾਈ, ਤਾਂ ਪਾਪਾ ਜੀ ਨੂੰ ਪਹਿਲੀ ਵਾਰੀ ਤਾਂ ਹੈਰਾਨੀ ਹੋਈ ਹਨਾ ਵੀ ਪੈਰੀ ਹੱਥ ਲਾਉਣ ਦੀ ਥਾਂ ਤੇ ਸਿੱਧੀ ਜੱਫੀ ਪਾਈ। ਤਾਂ ਮੈਨੂੰ ਅੱਜ ਵੀ ਉਹ ਜੱਫੀ ਯਾਦ ਹੈ ਵੀ ਸ਼ਾਇਦ ਅਸੀਂ ਖਾਸੀ ਦੇਰ ਜੱਫੀ ਪਾਈ ਰੱਖੀ। ਉਦੋਂ ਬਾਅਦ ਜਦੋਂ ਜਾਂਦਾ ਸੀ ਤਾਂ ਪਾਪਾ ਜੀ ਦੇ ਆਪਣੇ ਆਪ ਖੁੱਲਦੇ ਸੀ ਹੱਥ। ਜਿਹੜਾ 26 ਸਾਲ ਤੋਂ ਡਰ ਚੱਲਿਆ ਆ ਰਿਹਾ ਸੀ, ਮੰਨ ਲਓ 5 ਸਾਲ ਦੇ ਸ਼ੁਰੂ ਹੋ ਗਿਆ ਸੀ, ਜਿਹੜਾ 21 ਸਾਲ ਦਾ ਡਰ ਚੱਲਿਆ ਆ ਰਿਹਾ ਸੀ, ਉਹ ਇੱਕ ਜੱਫੀ ਨੇ ਹੀ ਚੱਕਤਾ। ਸਾਂਝ ਵਧਾਉਣ ਲੱਗ ਗਿਆ ਹਨਾ, ਮਜ਼ਾਕ ਕਰਨ ਲੱਗ ਗਿਆ, ਮਤਲਬ ਚੌੜ ਚੌੜ ਚ ਕੋਈ ਗੱਲ ਕਹਿ ਦੇਣੀ, ਉਹ ਪਹਿਲਾਂ ਨਹੀਂ ਸੀ ਕਦੇ ਹੋਇਆ। ਇੱਕ ਲੌਕ ਜੋ ਮੈਂ ਤੋੜਿਆ, ਖੁਦ ਖੋਲਿਆ ਹਨਾ, ਵੀ ਯਾਰ ਲੋਕ ਕਹਿਣ ਜੋ ਮਰਜ਼ੀ ਕਹੀ ਜਾਣ, ਮੈਂ ਜੱਫੀ ਪਾਉਣੀ ਹੈ ਪਿਓ ਨੂੰ, ਹਨਾ। ਦੁਨੀਆ ਮੇਂ ਸਭ ਸੇ ਬੜਾ ਰੋਗ ਕਿਆ ਕਹੇਂਗੇ ਲੋਕ।
ਕਿਆ ਕਹੇਂਗੇ ਲੋਕ। ਜੇ ਕੋਈ ਪਿਓ ਨੂੰ ਜੱਫੀ ਪਾਉਣਾ ਚਾਹੁੰਦਾ ਤਾਂ ਉਹਦੇ 'ਚ ਨਾ ਝੱਕ ਹੈ, ਪਤਾ ਨਹੀਂ ਕਿੱਡੀ ਵੱਡੀ ਸੰਗ ਹੈ, ਬੰਦੇ ਨੂੰ ਐਂ ਲੱਗਦਾ ਵੀ ਜਿਵੇਂ ਮੈਂ ਕੋਈ ਬਾਰਡਰ ਲੰਘ ਗਿਆ।
ਹੂੰ ਹੂੰ
ਬਾਪੂ ਨਾਲ ਪਰਦੇ ਦੇ ਪਿੱਛੇ ਮੁਹੱਬਤ ਡੁੱਲ ਡੁੱਲ ਕੇ ਪੈਂਦੀ ਹੈ, ਪਰ ਜਦੋਂ ਬਾਪੂ ਮੂਹਰੇ ਆਉਂਦਾ ਤਾਂ ਫਿਰ ਬੰਦਿਆਂ ਦੇ ਅੰਦਰ ਪਤਾ ਨਹੀਂ ਕਿਹੜੀ ਚੀਜ਼ ਹੈ ਜਿਹੜੀ ਕਹਿੰਦੀ ਨਹੀਂ ਯਾਰ ਹੁਣ ਮੈਂ ਜਦ ਯਾਰ ਐਂ ਕਰੂੰਗਾ, ਮੈਂ ਡੈਡੀ ਨੂੰ ਜਾ ਕੇ ਜੱਫੀ ਜੀ ਪਾਵਾਂ।
ਹੂੰ
ਕਈ ਕਹਿੰਦਾ ਯਾਰ ਮੈਨੂੰ ਇਹ ਡੁਪਲੀਕੇਟ ਜਿਹਾ ਲੱਗਦਾ ਕੰਮ, ਪਰ ਜਦੋਂ ਬਾਪੂ ਜਾ ਵੜਦਾ ਫਿਰ ਤਾਂਘ ਰਹਿੰਦੀ ਹੈ। ਤੁਸੀਂ ਫਾਦਰ ਸਾਹਿਬ ਨੂੰ ਖੋਇਆ ਤਾਂ ਮੈਨੂੰ ਲੱਗਦਾ ਕਿ ਤੁਹਾਡੀ ਜ਼ਿੰਦਗੀ 'ਚ ਇਹ ਹਿੱਸਾ ਮਨਫੀ ਨਹੀਂ ਰਿਹਾ ਹੋਊਗਾ।
ਹਾਂਜੀ ਹਾਂ।
ਆਪਣੇ ਨਿੱਜੀ ਤਜਰਬੇ ਦਾ ਹਵਾਲਾ ਦੇ ਕੇ ਮੈਂ ਚਾਹਣਾ ਕਿ ਤੁਸੀਂ ਲੋਕਾਂ ਦੀ ਹੈਜ਼ੀਟੇਸ਼ਨ ਨੂੰ ਦੂਰ ਕਿਵੇਂ ਕਰੋਗੇ?
ਜਦੋਂ ਮੈਂ ਯੂਨੀਵਰਸਿਟੀ ਹੋਸਟਲ ਚੋਂ ਇੱਕ ਵਾਰ ਗਿਆ ਘਰੇ, ਨਹੀਂ ਬਾਹਰ ਰਹਿਣ ਲੱਗ ਗਏ ਸੀ ਰੈਂਟ ਤੇ, ਮੈਂ ਗਿਆ ਤਾਂ ਮੈਂ ਪਾਪਾ ਜੀ ਨੂੰ ਜੱਫੀ ਪਾਈ, ਤਾਂ ਪਾਪਾ ਜੀ ਨੂੰ ਪਹਿਲੀ ਵਾਰੀ ਤਾਂ ਹੈਰਾਨੀ ਹੋਈ ਹਨਾ ਵੀ ਪੈਰੀ ਹੱਥ ਲਾਉਣ ਦੀ ਥਾਂ ਤੇ ਸਿੱਧੀ ਜੱਫੀ ਪਾਈ। ਬਟ ਜਦੋਂ ਉਸ ਤੋਂ ਬਾਅਦ ਪਾਪਾ ਜੀ ਨੇ ਵੀ ਆਪ ਘੁੱਟਿਆ ਤਾਂ ਮੈਨੂੰ ਅੱਜ ਵੀ ਉਹ ਜੱਫੀ ਯਾਦ ਹੈ ਵੀ ਸ਼ਾਇਦ ਅਸੀਂ ਖਾਸੀ ਦੇਰ ਜੱਫੀ ਪਾਈ ਰੱਖੀ, ਤੇ ਉਹ ਜੱਫੀ ਪਾਈ ਰੱਖੀ ਤਾਂ ਆਨੰਦ ਆਇਆ ਹਨਾ, ਆਨੰਦ ਆਇਆ। ਉਸ ਤੋਂ ਬਾਅਦ ਪੈਰੀ ਹੱਥ ਲਾਏ, ਤਾਂ ਉਦੋਂ ਬਾਅਦ ਜਦੋਂ ਜਾਂਦਾ ਸੀ ਤਾਂ ਪਾਪਾ ਜੀ ਦੇ ਆਪਣੇ ਆਪ ਖੁੱਲਦੇ ਸੀ ਹੱਥ, ਜਦ ਕਿ ਉਦੋਂ ਪਹਿਲਾਂ ਮਾਸਟਰ ਜੀ ਨੇ ਕਦੇ ਨਹੀਂ ਜੱਫੀ ਪਾਈ ਸੀ।
ਅੱਛਾ ਜੀ।
ਉਹ ਇੱਕ ਝਿਜਕ ਟੁੱਟੀ। ਬਟ ਜਿਹੜਾ ਉਹ ਜੱਫੀ ਪਾਉਣ ਦਾ ਅਹਿਸਾਸ ਸੀ, ਉਹ ਮੇਰਾ ਖਿਆਲ ਮੇਰੀ ਉਮਰ ਉਦੋਂ ਹੋ ਗਈ ਹੋਣੀ ਹੈ 26 ਸਾਲ ਦੀ। ਜਿਹੜਾ 26 ਸਾਲ ਤੋਂ ਡਰ ਚੱਲਿਆ ਆ ਰਿਹਾ ਸੀ, ਮੰਨ ਲਓ 5 ਸਾਲ ਦੇ ਸ਼ੁਰੂ ਹੋ ਗਿਆ ਸੀ, ਜਿਹੜਾ 21 ਸਾਲ ਦਾ ਡਰ ਚੱਲਿਆ ਆ ਰਿਹਾ ਸੀ, ਉਹ ਇੱਕ ਜੱਫੀ ਨੇ ਹੀ ਚੱਕਤਾ।
ਉਦੋਂ ਬਾਅਦ ਪਾਪਾ ਜੀ ਨਾਲ ਮੈਂ ਉਹ ਗੱਲਾਂ ਕਰਨ ਲੱਗ ਗਿਆ ਜਿਹੜੀਆਂ ਗੱਲਾਂ ਕਰਨ ਤੋਂ ਡਰਦਾ ਸੀ। ਸਾਂਝ ਵਧਾਉਣ ਲੱਗ ਗਿਆ, ਹਨਾ, ਮਜ਼ਾਕ ਕਰਨ ਲੱਗ ਗਿਆ, ਮਤਲਬ ਚੌੜ ਚੌੜ 'ਚ ਕੋਈ ਗੱਲ ਕਹਿ ਦੇਣੀ, ਉਹ ਪਹਿਲਾਂ ਨਹੀਂ ਸੀ ਕਦੇ ਹੋਇਆ। ਉਹ ਜੱਫੀ ਦਾ ਇੱਕ ਜਿਹੜਾ ਨਿੱਘ ਸੀ, ਅਹਿਸਾਸ ਸੀ, ਉਹਨੇ ਉਹ ਕਮਾਲ ਕਰਤਾ।
ਜੀ।
ਜਿਹੜੀ ਕਿ ਮਾਂ ਨਾਲ ਤਾਂ ਚੱਲਦਾ ਰਹਿੰਦਾ ਸੀਗਾ, ਤੇ ਪਿਓ ਦੇ ਵਿੱਚੋਂ ਉਹ ਫਰਕ।
ਹਾਂਜੀ, ਮੁੰਡੇ ਖਾਸ ਤੌਰ ਤੇ ਮਾਂ ਨਾਲ ਫਰੈਂਡਲੀ ਹੁੰਦੇ ਆ, ਫਾਦਰ ਨਾਲ ਖੁੱਲਦੇ ਨਹੀਂ।
ਹਾਂ, ਤੇ ਉਹ ਜੱਫੀ ਦਾ ਜਦੋਂ ਅਸੀਂ ਜੱਫੀ ਪਾ ਕੇ ਮਿਲਣਾ ਸ਼ੁਰੂ ਕਰਨ ਲੱਗ ਗਏ ਤਾਂ ਪਾਪਾ ਜੀ ਮੇਰੇ ਨਾਲ ਕੁਝ ਗੱਲਾਂ ਇਹੋ ਜਿਹੀਆਂ ਸਾਂਝੀਆਂ ਕਰਨ ਲੱਗ ਗਏ, ਬਚਪਨ ਦੀਆਂ, ਜਵਾਨੀ ਦੀਆਂ, ਜਿਹੜੀਆਂ ਕਿ ਮੇਰੇ ਨਾਲ ਨਹੀਂ ਕਰਦੇ ਸੀ ਪਹਿਲਾਂ। ਹੋ ਸਕਦਾ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਹੋਣ, ਔਰ ਜਿਹੜਾ ਕਿਤੇ ਨਾ ਕਿਤੇ ਅੰਦਰੋਂ ਲਾਂਭੇ ਵੀ ਸੀਗੇ, ਹੈ ਨਾ, ਵੀ ਕਿਸੇ ਦੋਸਤ ਮਿੱਤਰ ਲਈ, ਉਹ ਨਹੀਂ ਮੈਨੂੰ ਪਤਾ ਸੀ ਵੀ ਕਿਹਦੇ ਕਿਹਦੇ ਨਾਲ ਨਾਰਾਜ਼ ਰਹਿੰਦੇ ਨੇ, ਕਿਹਦੇ ਕਿਹਦੇ ਨਾਲ ਨਹੀਂ ਹੈਗਾ, ਕਿਉਂਕਿ ਮਾਫ ਕਰਨ ਦੀ ਸਮਰੱਥਾ ਬਹੁਤ ਸੀ ਉਹਨਾਂ ਦੇ ਵਿੱਚ। ਤਾਂ ਉਹ ਗੱਲਾਂ ਮੇਰੇ ਨਾਲ ਸ਼ੇਅਰ ਹੋਣ ਲੱਗੀਆਂ। ਉਹ ਇੱਕ ਜੱਫੀ ਦਾ, ਇੱਕ ਝਿਜਕ ਤੋੜਨ ਦਾ, ਇੱਕ ਲੌਕ ਜੋ ਮੈਂ ਤੋੜਿਆ, ਖੁਦ ਖੋਲ੍ਹਿਆ, ਹੈ ਨਾ, ਵੀ ਯਾਰ ਲੋਕ ਕਹਿਣ ਜੋ ਮਰਜ਼ੀ ਕਹੀ ਜਾਣ, ਮੈਂ ਜੱਫੀ ਪਾਉਣੀ ਆ ਪਿਓ ਨੂੰ, ਹੈ ਨਾ। ਦੁਨੀਆ ਮੇਂ ਸਭ ਸੇ ਬੜਾ ਰੋਗ ਕਿਆ ਕਹੇਂਗੇ ਲੋਕ।
ਕਿਆ ਕਹੇਂਗੇ ਲੋਕ,
ਪਹਿਲੀ ਗੱਲ ਤਾਂ ਇਹ ਹੈ। ਦੂਜਾ, ਸਾਨੂੰ ਕਿਸੇ ਕਿਤਾਬ ਵਿੱਚ ਨਹੀਂ ਲਿਖ ਕੇ ਦਿੱਤਾ ਹੋਇਆ ਕਿ ਜੱਫੀ ਨਾ ਪਾਓ ਪਿਓ ਨੂੰ। ਅਸੀਂ ਬਹੁਤੀਆਂ ਚੀਜ਼ਾਂ ਉਹ ਰੱਟੇ ਲੱਗੇ ਹੋਏ ਨੇ ਸਾਡੇ, ਉਹ ਚੀਜ਼ਾਂ ਅਪਣਾਈਆਂ ਹੋਈਆਂ ਨੇ ਜਿਹੜੀਆਂ ਸਾਡੇ ਸੁਭਾਅ ਵਿਰੋਧੀ ਨੇ, ਜਿਹੜੀਆਂ ਸਾਡੀ ਆਜ਼ਾਦੀ ਦੀ ਖੁਸ਼ੀ ਦੀਆਂ ਵਿਰੋਧ ਕਰਦੀਆਂ ਨੇ। ਅਸੀਂ ਉਹ ਚੀਜ਼ਾਂ ਜ਼ਿਆਦਾ ਅਪਣਾਈਆਂ ਹੋਈਆਂ ਨੇ, ਉਹਨਾਂ ਚੀਜ਼ਾਂ ਨੂੰ ਜ਼ਿਆਦਾ ਬਹੁਤ ਘੁੱਟ ਕੇ ਫੜਿਆ ਹੋਇਆ। ਅਸੀਂ ਕਿਸੇ ਟੈਨਸ਼ਨ ਨੂੰ ਬਹੁਤ ਘੁੱਟ ਕੇ ਫੜਿਆ ਹੋਇਆ। ਅਸੀਂ ਕਿਸੇ ਨੂੰ ਮਤਲਬ ਕਿਸੇ ਦਾ ਕੀਤਾ ਬਿਹੇਵ ਮਾੜਾ ਉਹ ਘੁੱਟ ਕੇ ਫੜਿਆ ਹੋਇਆ, ਕਿਸੇ ਦਾ ਕੀਤਾ ਚੰਗਾ ਬਿਹੇਵ ਉਹ ਵੀ ਘੁੱਟ ਕੇ ਫੜਿਆ ਹੋਇਆ। ਉਹ ਇਸ ਅਹਿਸਾਨ ਥੱਲੇ ਵੀ ਨਹੀਂ, ਮੇਰੇ ਲਈ ਤਾਂ ਰਮਨ ਨੇ ਬਹੁਤ ਚੰਗਾ ਕੀਤਾ, ਮੈਂ ਨਹੀਂ ਇਹ ਕਰ ਸਕਦਾ, ਮੈਂ ਤਾਂ ਇੱਥੇ ਹੀ ਹਾਂ, ਚੰਗਾ ਹੈ ਰਮਨ, ਚੰਗਾ ਹੈ ਰਮਨ, ਚੰਗਾ ਹੈ, ਫਿਰ ਵੀ ਮੇਰੀ ਗਰੋਥ ਰੁਕੀ ਹੋਈ ਹੈ। ਰਮਨ ਹੋਰੀ ਮਾੜੇ ਨੇ, ਰਮਨ ਮੇਰੇ ਨਾਲ ਐਂ ਕੀਤਾ, ਉਹਨੇ ਮੈਨੂੰ ਐਂ ਧੋਖਾ ਦਿੱਤਾ, ਉਹ ਵੀ ਮਾੜਾ ਹੈ। ਕਿਸੇ ਵੀ ਚੀਜ਼ ਨੂੰ ਕੱਸ ਕੇ ਫੜਨਾ ਨਾ, ਉਹ ਮਾੜੀ ਗੱਲ ਹੈ। ਜਦੋਂ ਇਹ ਸਮਝ ਆਈ ਜੱਫੀ ਪਾਉਣ ਦੀ। ਦੂਜਾ, ਜਦੋਂ ਹੌਲੀ ਹੌਲੀ ਹੋਰ ਤੁਹਾਡਾ ਵੱਧਦਾ ਪਿਆਰ ਸਤਿਕਾਰ, ਜਿਵੇਂ ਕੁਛ ਦੋਸਤ ਖੁੱਸ ਗਏ, ਸਰਮੀਤ ਸੀਗਾ ਕਹਾਣੀਕਾਰ, ਹੈ ਨਾ, ਜਦੋਂ ਉਹ ਅਚਾਨਕ ਜਾਂਦਾ ਤਾਂ ਉਹਦੇ ਨਾਲ ਕੋਈ ਰਸੇਮਾ ਅੰਦਰੋਂ ਲੱਗਦਾ ਸੀ ਯਾਰ ਵੀ ਉਦੋਂ ਸਰਮੀਤ ਇੱਥੇ ਆਇਆ ਸੀ, ਮੈਨੂੰ ਮਿਲ ਕੇ ਨਹੀਂ ਗਿਆ, ਮੈਂ ਮੋਹਾਲੀ ਗਿਆ, ਮੈਂ ਉਹਨੂੰ ਕਿਉਂ ਮਿਲ ਕੇ ਆਵਾਂ। ਤੇ ਅਚਾਨਕ ਜਿੱਦੇ ਤੁਹਾਨੂੰ ਖਬਰ ਆਉਂਦੀ ਆ ਕਿ ਸਰਮੀਤ ਅਚਾਨਕ ਤੁਰ ਗਿਆ, ਤਾਂ ਤੁਹਾਨੂੰ ਧਰਤੀ ਵੇਲ ਨਹੀਂ ਦਿੰਦੀ, ਤੁਸੀਂ ਰੋ ਰਹੇ ਹੋ ਤੇ ਰੋਂਦੇ ਰੋਂਦੇ ਤੁਹਾਨੂੰ ਲੱਗ ਰਿਹਾ ਵੀ ਮੂਰਖਾ ਤੂੰ ਐਡੀ ਕੀ ਗੱਲ ਸੀ, 7 ਦਿਨ ਪਹਿਲਾਂ ਤਾਂ ਤੂੰ ਮੋਹਾਲੀ ਜਾ ਕੇ ਆਇਆ, ਤਾਂ ਜਿਉਂਦੇ ਜੀ ਮੁਲਾਕਾਤ ਹੋ ਸਕਦੀ ਸੀ ਉਹਦੇ ਨਾਲ, ਤੂੰ ਕਿਉਂ ਨਹੀਂ ਗਿਆ? ਜੇ ਨਹੀਂ ਆਇਆ ਸੀ ਹੋ ਸਕਦਾ ਉਹਨੂੰ ਕੋਈ ਰੁਝੇਵਾਂ ਹੁੰਦਾ, ਠੀਕ ਹੈ ਨਾ। ਜਦੋਂ ਇਹ ਗੱਲਾਂ ਸਮਝ ਆਉਣ ਲੱਗੀਆਂ, ਇੱਕ ਦੋ ਦੋਸਤ ਮਿੱਤਰ ਤੁਰੇ, ਇਸ ਲਈ ਪਾਪਾ ਦੇ ਜਾਣ ਤੇ ਨਾ ਮੈਂ ਬੜਾ ਤੜਫਿਆ ਨਹੀਂ, ਮੈਂ ਬਹੁਤ ਗੱਲਾਂ 'ਚ ਰੱਜ ਲਿਆ ਸੀ ਅੰਦਰੋਂ।
ਤੁਹਾਨੂੰ ਸੰਤੁਸ਼ਟੀ ਰਹੀ।
ਹਾਂ, ਰੱਜ ਲਿਆ ਸੀ, ਚਾਹੇ ਪੂਰੇ ਨਹੀਂ ਰੱਜ ਸਕਦੇ। ਐਂ ਤਾਂ ਹੁਣ ਤੁਸੀਂ ਸੀਰਤ ਦੇ ਵਿਆਹ ਵੇਲੇ ਤੁਹਾਡਾ ਜੀਅ ਕਰਦਾ ਸੀ ਕਿ ਪਾਪਾ ਹੁੰਦੇ, ਨੱਚਦੇ ਟੱਪਦੇ, ਘਾਟ ਤੁਹਾਨੂੰ ਮਹਿਸੂਸ ਹੁੰਦੀ ਹੋਈ ਹੈ, ਹੈ ਨਾ, ਪਰ ਸੰਪੂਰਨਤਾ ਤਾਂ ਕਿਤੇ ਨਹੀਂ ਮਿਲਦੀ, ਪੂਰਨਤਾ ਤਾਂ ਮਿਲ ਸਕਦੀ ਹੈ ਨਾ।
ਘਾਟ ਤਾਂ ਪੁੱਤ ਦੇ ਪਾਸੇ ਤੋਂ ਮਾਸਟਰ ਜੀ ਕਿੰਨੇ ਕੁ ਸੰਤੁਸ਼ਟ ਗਏ?
ਮੈਨੂੰ ਲੱਗਦਾ ਪਾਪਾ ਜੀ ਬਹੁਤ ਸੰਤੁਸ਼ਟ ਗਏ ਹੋਣਗੇ, ਬਾਕੀ ਤਾਂ ਉਹ ਦੱਸਣਗੇ, ਹਨਾ। ਇੰਨਾ ਕਿ ਮੈਨੂੰ ਆਪਣੇ ਆਪ ਦਾ।
ਤੁਹਾਡੇ ਲਈ ਉਹਨਾਂ ਦੇ ਸ਼ਬਦ ਸੀ ਇਸ ਤਰ੍ਹਾਂ ਦੇ ਜਿਹੜੇ ਤੁਹਾਨੂੰ ਇਹ ਅਹਿਸਾਸ ਕਰਾ ਕੇ ਗਏ ਹੋਣ ਵੀ ਯਾਰ ਵਾਕਈ ਡੈਡੀ ਨੂੰ ਖੁਸ਼ੀ ਹੈ ਮੇਰੇ ਤੋਂ?
ਹਾਂ, ਬਹੁਤ, ਮਤਲਬ ਕਈ ਵਾਰੀ ਉਹਨਾਂ ਨੇ ਕਹਿਣਾ ਯਾਰ, ਜਦੋਂ ਬਾਜ਼ਾਰ ਵਿੱਚ ਦੀ ਤੁਰੇ ਜਾਂਦੇ ਹੁੰਦੇ ਆ ਨਾ, ਕੋਈ ਰਾਣਾ ਜੀ ਕਹਿ ਕੇ ਬੁਲਾਉਂਦਾ ਤਾਂ ਉਹਨਾਂ ਨੂੰ ਐਂ ਲੱਗਦਾ ਰਾਣਾ ਆਪਣਾ ਗੋਤ ਹੈ, ਹਨਾ।
ਅੱਛਾ,
ਕਹਿੰਦਾ ਮੈਂ ਵੀ ਨਹੀਂ ਕਦੇ ਕਹਿੰਦਾ ਵੀ ਸਾਡਾ ਰਾਣਾ ਗੋਤ ਨਹੀਂ। ਹਾਂ, ਕਹਿੰਦਾ ਕਈ ਮੈਨੂੰ ਕਹਿਣਗੇ ਹੋਰ ਰਾਣਾ ਜੀ, ਕਹਿੰਦਾ ਮੈਂ ਕਹਿਣਾ ਠੀਕ ਹੈ ਜੀ, ਛੋਟੇ ਰਾਣੇ ਦਾ ਕੀ ਹਾਲ ਹੈ? ਕਹਿੰਦਾ ਮੈਂ ਕਿਹਾ ਠੀਕ ਹੈ। ਕਹਿੰਦੇ ਉਹਨਾਂ ਨੂੰ ਕੀ ਪਤਾ ਉਹ ਰਾਣਾ ਤਾਂ ਉਹੀ ਹੈ।
ਮੈਨੂੰ ਲੱਗਦਾ ਮਾਸਟਰ ਜੀ ਨੇ ਤੁਹਾਡੇ ਤੇ ਥੋਪਿਆ ਨਹੀਂ ਕੁਛ ਕਿ ਤੂੰ ਆਹ ਬਣਨਾ ਚਾਹੀਦਾ ਜਾਂ ਉਹਨਾਂ ਦੀ ਕੋਈ ਐਕਸਪੈਕਟੇਸ਼ਨ ਸੀ?
ਨੈਵਰ, ਨੈਵਰ। ਮੇਰੀ ਮਾਤਾ ਦੀਆਂ ਸੀਗੀਆਂ ਐਕਸਪੈਕਟੇਸ਼ਨਸ ਬਹੁਤ ਸੀ।
ਅੱਛਾ, ਕੀ ਬਣਾਉਣਾ ਚਾਹੁੰਦੇ ਸੀ?
ਮੇਰੀ ਮਾਂ ਨੂੰ ਐ ਸੀ ਵੀ ਮੇਰਾ ਮੁੰਡਾ ਇੰਜੀਨੀਅਰ ਬਣੂਗਾ, ਡਾਕਟਰ ਬਣੂਗਾ। ਪਾਪਾ ਜੀ ਨੇ ਐ ਸੀ ਪੜ੍ਹ ਲੈ, ਨਹੀਂ ਨੌਕਰੀ ਕਰਨੀ ਨਾ ਕਰ, ਪੜ੍ਹਨਾ ਜ਼ਰੂਰੀ ਹੈ।